ਸਤਿ ਸ਼੍ਰੀ ਅਕਾਲ ਜੀ, ਤੁਹਾਨੂੰ ਵਿਖਾ ਰਹੇ ਹਾਂ Ajit Web T V ਰਾਹੀਂ ਅੱਜ ਨਗਰ ਪੰਚਾਇਤ ਮਲੌਦ ਦੀਆਂ ਚੋਣਾਂ ਹੋ ਰਹੀਆਂ ਨੇ। ਬੂਥ ਤੇ ਪਹੁੰਚੇ ਨੇ ਹਲਕਾ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ। ਐਮਐਲਏ ਸਾਹਿਬ, ਕਿਵੇਂ ਆ ਤੁਹਾਨੂੰ ਲੱਗਦਾ ਵੋਟਾਂ ਦਾ ਮਾਹੌਲ?
ਦੇਖੋ, ਪੂਰੇ ਮਲੌਦ ਸ਼ਹਿਰ ਦੇ ਵਿੱਚ ਲੋਕ ਆਪਣੇ ਲੋਕਤੰਤਰੀ ਹੱਕ ਦਾ ਬੜੀ ਸ਼ਾਂਤੀ ਦੇ ਨਾਲ ਪਰਚਾ ਆਪਣਾ ਉਹਦਾ ਇਸਤੇਮਾਲ ਕਰ ਰਹੇ ਨੇ। ਮੈਂ ਸਾਰੇ ਬੂਥਾਂ ਦੇ ਵਿੱਚ ਜਾ ਕੇ ਦੇਖਿਆ, ਬਹੁਤ ਵਧੀਆ VOTING ਹੋ ਰਹੀ ਹੈ। ਤਕਰੀਬਨ ਸੱਠ ਬਾਹਠ ਪਰਸੈਂਟ ਜਿਹੜੀ ਹੈ ਉਹ VOTING ਹੁਣ ਤੱਕ ਹੋ ਚੁੱਕੀ ਹੈ ਔਰ ਜਿੰਨੀ ਵੱਡੀ ਗਿਣਤੀ ਦੇ ਵਿੱਚ ਲੋਕ ਨਿਕਲ ਕੇ ਸਾਹਮਣੇ ਆ ਰਹੇ ਨੇ, ਇਸ ਤੋਂ ਪ੍ਰਤੀਤ ਹੁੰਦਾ ਕਿ ਲੋਕ ਇਸ ਵਾਰ ਜੋ ਬਦਲਾਅ ਦੀ ਅਸੀਂ ਗੱਲ ਕਰਦੇ ਸੀ ਕਿ ਗਿਆਰਾਂ ਦੇ ਗਿਆਰਾਂ ਵਾਰਡ ਆਮ ਆਦਮੀ ਪਾਰਟੀ ਦੀ ਝੋਲੀ ਪੈਣਗੇ, ਉਹ ਲੋਕਾਂ ਦੇ ਉਤਸ਼ਾਹ ਤੋਂ ਲੱਗਦਾ ਕਿ ਗਿਆਰਾਂ ਦੇ ਗਿਆਰਾਂ ਵਾਰਡ ਆਮ ਆਦਮੀ ਪਾਰਟੀ ਦੀ ਝੋਲੀ ਪੈਣਗੇ। ਅਸੀਂ ਸਮੁੱਚੇ ਇਲਾਕੇ ਦਾ, ਸਮੁੱਚੇ ਲੋਕਾਂ ਦਾ ਸ਼ੁਕਰੀਆ ਅਦਾ ਕਰਦੇ ਹਾਂ।
ਜੇਕਰ ਗਿਆਰਾਂ ਦੀਆਂ ਗਿਆਰਾਂ ਸੀਟਾਂ ਜਿੱਤਦੇ ਹੋ, ਤੁਹਾਡਾ ਪ੍ਰਧਾਨ ਬਣਦਾ, ਸ਼ਹਿਰ ਵਾਸੀਆਂ ਨਾਲ ਤੁਹਾਡਾ ਵਿਕਾਸ ਪੱਖੋਂ ਕੀ ਵਾਅਦਾ?
ਦੇਖੋ, ਜਿਹੜਾ ਮਲੌਦ ਸ਼ਹਿਰ ਹੈ, ਤੁਸੀਂ ਦੇਖੋ ਇੱਥੇ ਮੇਨ ਜਿਹੜੀਆਂ ਨੇ ਮੁੱਖ ਦੋ ਸਮੱਸਿਆਵਾਂ ਨੇ, ਇੱਕ ਗੰਦੇ ਪਾਣੀ ਦੀ ਤੇ ਸਾਫ਼ ਪਾਣੀ ਦੀ। ਲੋਕਾਂ ਦਾ ਗੰਦਾ ਪਾਣੀ ਘਰਾਂ 'ਚ ਖੜਾ ਤੇ ਸਾਫ਼ ਪਾਣੀ ਪਹੁੰਚਦਾ ਨਹੀਂ ਬਹੁਤ ਸਾਰੀਆਂ ਕਲੋਨੀਆਂ 'ਚ। ਤੇ ਇਹਨਾਂ ਦੋ ਜੋ ਮੁੱਢਲੀਆਂ ਤੇ ਬੇਸਿਕ ਲੋੜਾਂ ਨੇ ਲੋਕਾਂ ਦੀਆਂ, ਇਹ ਹੱਲ ਕਰਾਈਆਂ ਜਾਣਗੀਆਂ। ਇਸ ਤੋਂ ਇਲਾਵਾ ਇਲਾਕੇ ਦੇ ਵਿੱਚ ਸਾਡੇ ਜਿਹੜੀਆਂ ਵੀ ਗਲੀਆਂ ਦੀ ਪ੍ਰੋਬਲਮ ਆ, ਰੋਡਸ ਦੀ ਪ੍ਰੋਬਲਮ ਆ, ਜਿੱਥੋਂ ਹੁਣ ਤੁਸੀਂ ਛੇ ਨੰਬਰ ਵਾਰਡ ਦੇ ਵਿੱਚ ਉੱਥੇ ਲੰਘ ਕੇ ਆਏ ਹੋ, ਇਹ ਜਿਹੜੀ ਸੜਕ ਆ ਮੇਨ ਸੜਕ, ਇਹਦਾ ਵੀ ਬਹੁਤ ਬੁਰਾ ਹਾਲ ਆ। ਇਸ ਨੂੰ ਵੀ ਪਹਿਲ ਦੇ ਆਧਾਰ ਤੇ ਬਣਾਇਆ ਜਾਊਗਾ, ਕਿਉਂਕਿ ਬੜੇ ਲੰਬੇ ਸਮੇਂ ਤੋਂ ਮੈਨੂੰ ਪਤਾ ਵੀ ਅੱਠ ਦਸ ਸਾਲ ਹੋ ਗਏ ਜੋ ਲੋਕ ਦੱਸਦੇ ਆ ਵੀ ਇਹ ਸੜਕ ਬਣੀ ਨੂੰ ਕਦੇ ਨਹੀਂ ਬਣੀ। ਔਰ ਇਸ ਤੋਂ ਇਲਾਵਾ ਸਾਡੇ ਇਸ ਇਲਾਕੇ ਦੇ ਵਿੱਚ ਗਰਾਊਂਡ ਦੀ ਸਮੱਸਿਆ ਵਾ, ਉਹਦੇ ਲਈ ਅਸੀਂ ਇਲਾਕਾ ਵਾਸੀਆਂ ਦੇ ਨਾਲ ਸਲਾਹ ਮਸ਼ਵਰਾ ਕਰਕੇ ਜੋ ਸਾਡੀ ਆਈਟੀਆਈ ਦੇ ਵਿੱਚ ਸਾਡੇ ਕੋਲ ਕੁਝ ਜਮ੍ਹਾਂ ਸਰਪਲਸ ਜਗ੍ਹਾ ਸਰਪਲਸ ਹੈਗੀ ਆ, ਜੇ ਲੋਕ ਚਾਹਣਗੇ ਤੇ ਉੱਥੇ ਆਪਾਂ ਇੱਕ ਸੁੰਦਰ ਗਰਾਊਂਡ ਦੀ ਜਿਹੜੀ ਸਥਾਪਨਾ ਉਹ ਕਰਾਂਗੇ। ਤੇ ਬਾਕੀ ਜਿਹੜੇ ਕੰਮ ਨੇ, ਮੈਨੂੰ ਲੱਗਦਾ ਵੀ ਲੋਕ ਜਿਵੇਂ ਕਹਿਣਗੇ ਉਹਦੇ ਆਧਾਰ ਦੇ ਉੱਤੇ, ਜਿਵੇਂ ਲੋਕਾਂ ਦੀ ਆਵਾਜ਼ ਸੁਣ ਕੇ ਜਿਹੜੇ ਇਲਾਕੇ ਦੇ ਕੰਮ ਨੇ ਉਹ ਕਰਾਏ ਜਾਣਗੇ ਔਰ ਅਸੀਂ ਇੱਕ ਮਲੌਦ ਸ਼ਹਿਰ ਨੂੰ ਵਧੀਆ ਸ਼ਹਿਰ ਬਣਾਉਣ ਦੇ ਲਈ ਅਸੀਂ ਆਪਣੀ ਵਾਹ ਲਾਵਾਂਗੇ।
ਇਹ ਸਨ ਵਿਧਾਇਕ ਮਨਵਿੰਦਰ ਸਿੰਘ ਗਿਆਸਪੁਰਾ, ਜੋ ਆਪਣੀ ਪਾਰਟੀ ਦੇ ਉਮੀਦਵਾਰਾਂ ਦੇ ਬੂਥਾਂ ਤੇ ਮੌਕੇ ਤੇ ਜਾਇਜ਼ਾ ਲੈ ਰਹੇ ਹਨ।